ਨੂੰ ਇੱਕ ਇਹੋ ਜਿਹੀ ਬਿਮਾਰੀ ਲੱਗ ਗਈ ਜਿਹੜੀ ਉਹਨਾਂ ਨੂੰ ਅੰਦਰੋਂ ਅੰਦਰੀ ਉਹਨਾਂ ਨੂੰ ਖਤਮ ਕਰ ਗਈ ਤੇ ਉਹ ਆਵਾਜ਼ ਜਿਹੜੀ ਮੋਹਣੀ ਰਸੀਲਾ ਉਹ ਲੋਪ ਹੋ ਗਈ। ਮੋਹਣੀ ਨਾਂ ਕਵਲਜੀਤ ਸੀਗਾ ਤੇ ਮੋਹਣੀ ਨਾਂ ਹੀ ਵੀ ਆਵਾਜ਼ ਮੋਹ ਲੈਂਦੀ ਸੀ, ਉਹਨਾਂ ਨਾਂ ਮੋਹਣੀ ਰੱਖਿਆ ਗਿਆ ਤੇ ਰਸੀਲਾ ਸਾਹਿਬ ਦਾ ਨਾਂ ਰਸੀਲਾ ਸੀਗਾ, ਮੋਹਣੀ ਰਸੀਲਾ ਹੋ ਗਿਆ। ਇਹਨਾਂ ਨੇ ਬਹੁਤ ਅੱਛੇ ਗੀਤ ਗਾਏ ਨੇ, ਹੋਰ ਬੜੇ ਗਾਣੇ ਇਹਨਾਂ ਦੇ ਬੜੇ ਮਸ਼ਹੂਰ ਹੈ, ਚੱਲੀਏ ਬਸ਼ੀਰਾ ਮੁਕਲਾਵੇ, ਰਹਿਣਾ ਤੇਰੀ ਨਾਲ ਬਣ ਕੇ, ਬੜੇ ਅੱਛੇ ਅੱਛੇ ਗਾਣੇ ਜਿਹੜੇ ਸੱਭਿਆਚਾਰ ਦੇ ਦਾਇਰੇ 'ਚ ਰਹਿ ਕੇ ਇਹਨਾਂ ਨੇ ਗਾਏ ਆ, ਕੋਈ ਗੰਦਗੀ ਨੂੰ ਨਹੀਂ ਪਰੋਸਿਆ। ਹੁਣ ਜਦੋਂ ਆਸਟ੍ਰੇਲੀਆ ਬੇਟਾ ਚੱਲ ਗਿਆ, ਆਸਟ੍ਰੇਲੀਆ ਤੋਂ ਆਇਆ, ਵਾਪਸ ਆਇਆ ਵਾ ਤੇ ਇੱਕ ਦਿਨ ਪਹਿਲਾਂ ਆਸਟ੍ਰੇਲੀਆ ਗਿਆ, ਦੂਸਰੇ ਦਿਨ ਆਇਆ ਜਦੋਂ ਤਾਂ ਕਹਿੰਦਾ ਮੰਮੀ ਜੀ ਨਹੀਂ ਘਰ ਆਏ। ਬੜਾ ਦੁੱਖ ਲੱਗਾ ਇਹ ਗੱਲ ਦਾ ਵੀ ਮੰਮੀ ਨਹੀਂ ਘਰ ਆਏ। ਜਿਨ੍ਹਾਂ ਦੀ ਮਾਂ ਦੁਨੀਆ ਤੋਂ ਚਲੇ ਜੇ ਉਹਦਾ ਕੁਛ ਨਹੀਂ ਰਹਿ ਜਾਂਦਾ, ਕਿਉਂਕਿ ਮਾਂ ਦਾ ਆਸ਼ੀਰਵਾਦ ਬਹੁਤ ਹੁੰਦਾ। ਲੋਕਾਂ ਤੋਂ ਦੂਰ ਹੁੰਦੇ ਜਾਂਦੇ ਗਾਇਕ, ਜਦ ਕਿ ਇਹਨਾਂ ਨੂੰ ਇਹਨਾਂ ਲੋਕਾਂ ਨੇ ਗਾਇਕ ਬਣਾਇਆ ਹੁੰਦਾ ਜਿਨ੍ਹਾਂ ਤੋਂ ਆਪਾਂ ਦੂਰ ਹੁੰਦੇ ਹਾਂ। ਉਹਨਾਂ ਤੋਂ ਦੂਰ ਨਹੀਂ ਹੋਣਾ ਚਾਹੀਦਾ, ਉਹਨਾਂ ਦੇ ਵਿੱਚ ਸਾਨੂੰ ਰਲ ਕੇ ਰਹਿਣਾ ਚਾਹੀਦਾ। ਇੰਨਾ ਫਰਕ ਇਹਨਾਂ ਕਰਕੇ ਕਹਿੰਦਾ ਵੀ ਇਹ ਲੋਕਾਂ ਦੇ ਲਾਗੇ ਨੇੜੇ ਨਹੀਂ ਜਾਂਦੇ ਤੇ ਪੁਰਾਣੇ ਕਲਾਕਾਰ ਜਿਹੜੇ ਪਹਿਲੇ ਕਲਾਕਾਰ ਸੀ ਉਹ ਲੋਕਾਂ ਦੇ ਵਿੱਚ ਹੋ ਕੇ ਨਾਲ ਮਿਕਸ ਅਪ ਹੋ ਕੇ ਗਾਉਂਦੇ ਸੀ। ਮੈਂ ਲਾਲ ਚੰਦ ਯਮਲਾ ਜੱਟ ਜੀ ਦਾ ਉਹਨਾਂ ਦੇ ਸ਼ਾਗਿਰਦ ਹਾਂ ਅਸੀਂ। ਉਹ ਰਾਸ਼ਟਰਪਤੀ ਅਵਾਰਡ ਮਿਲਿਆ ਉਹਨਾਂ ਨੂੰ, ਕਿੱਡੀ ਵੱਡੀ ਪਾਵਰ ਨੇ ਤੇ ਉਹ ਲੋਕਾਂ ਦੇ ਵਿੱਚ ਦੀ ਜਾਂਦੇ ਸੀਗੇ, ਵਿੱਚ ਦੀ ਜਾਂਦੇ ਸੀ ਤੇ ਲੋਕਾਂ ਨੂੰ ਪਿਆਰ ਲੈਂਦੇ ਜਾਂਦੇ। ਉਹ ਜਿਹੜਾ ਚੁੱਕ ਕੇ ਕਿਸੇ ਨੂੰ ਮਾਰਿਆ ਉਹ ਕਦੀ ਜ਼ਿੰਦਗੀ 'ਚ ਉਹਨਾਂ ਦਾ ਫੈਨ ਬਣ ਜਾਊ? ਨਹੀਂ ਬਣੂਗਾ। ਜੇ ਉਹ ਗੁਰਸਿੱਖ ਬੰਦੇ ਨੂੰ ਇਹੋ ਕੀਤਾ ਉਹਨੇ ਇੱਕ ਨੂੰ ਨਹੀਂ, ਉਹਨੇ ਖਰਾ 100 ਬੰਦੇ ਨੂੰ, ਜਿੰਨਾ ਕਿੰਨਾ ਹਜ਼ਾਰਾਂ ਲੋਕਾਂ ਨੇ ਵੀਡੀਓ ਵੇਖੀ ਆ, ਪਰ ਉਹ ਕਲਾਕਾਰ ਨੂੰ ਚੰਗਾ ਨਹੀਂ ਕਹਿਣਗੇ।
ਬਿਲਕੁਲ ਜੀ, ਹਰਪਾਲ ਠੱਠੇਵਾਲਾ ਵੀ ਸਾਡੇ ਨਾਲ ਪਹੁੰਚੇ ਨੇ। ਹਰਪਾਲ ਜੀ, ਕਿਸ ਤਰ੍ਹਾਂ ਦੀ ਅੱਜ ਦੁੱਖ ਦੀ ਘੜੀ, ਅੱਜ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਵਾ। ਅਸੀਂ ਦੇਖਿਆ ਮਾਝੇ ਦੀਆਂ ਦੋ ਜੋੜੀਆਂ ਮਸ਼ਹੂਰ, ਜਿਵੇਂ ਅਸੀਂ ਗੱਲ ਕਰਦੇ ਹਾਂ ਹਰਪਾਲ ਠੱਠੇਵਾਲਾ ਤੇ ਮੋਹਣੀ ਛਪਾਲ ਜੀ ਰਸੀਲਾ ਜੀ, ਕਿਸ ਤਰ੍ਹਾਂ ਦੇ ਅੱਜ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ, ਕੀ ਕਹਿਣਾ ਚਾਹੋਗੇ ਇੱਥੇ?
ਸਭ ਤੋਂ ਪਹਿਲਾਂ ਤੇ ਆਪ ਦੇ ਚੈਨਲ ਨੂੰ RPD ਨੂੰ ਬਹੁਤ ਬਹੁਤ ਮੁਬਾਰਕਾਂ ਇਸ ਗੱਲ ਦੇ ਵੀ ਸਾਡਾ ਇਸ ਦੁੱਖ ਦੀ ਘੜੀ ਦੇ ਵਿੱਚ ਤੁਸੀਂ ਪਹੁੰਚੇ ਹੋ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਦੁੱਖ ਦੀ ਘੜੀ ਇਹੋ ਜਿਹੀ ਵੀ ਸਾਡੀ ਭੈਣ ਕਵਲਜੀਤ ਕੌਰ ਉਰਫ ਮੋਹਣੀ ਰਸੀਲਾ, ਬਹੁਤ ਅੱਛੇ ਗਾਇਕ, ਜਿਨ੍ਹਾਂ ਨੂੰ ਆਪਾਂ ਉਹਨਾਂ ਦੀ ਉਂਗਲਾਂ ਫੜ ਫੜ ਕੇ ਜਾਂ ਪੈਦਲ ਜਾ ਕੇ ਸਾਈਕਲ 'ਤੇ ਜਾ ਕੇ ਉਹਨਾਂ ਨੂੰ ਅਸੀਂ ਵੇਖਿਆ। ਉਹਨਾਂ ਨੂੰ ਵੇਖ ਵੇਖ ਕੇ ਅਸੀਂ ਫਿਰ ਸਾਡੇ ਮਨ 'ਚ ਵੀ ਉਤਸ਼ਾਹ ਉੱਠਿਆ ਵੀ ਅਸੀਂ ਵੀ ਕਲਾਕਾਰ ਬਣਨਾ। ਫਿਰ ਅਸੀਂ ਕਲਾਕਾਰ ਦੀ ਲਾਈਨ ਫੜੀ ਥੋੜ੍ਹੀ ਜਿਹੀ, ਫਿਰ ਉਹ ਕਲਾਕਾਰੀ ਤੱਕ ਪਹੁੰਚੇ। ਦੁੱਖ ਦੀ ਘੜੀ ਇੰਨੀ ਹੈ ਵੀ ਸਾਡੀ ਭੈਣ ਨੇ ਸਾਨੂੰ ਬਹੁਤ ਗੁਣ ਵੀ ਦਿੱਤੇ ਆ ਤੇ ਛੋਟੀ ਉਮਰ 'ਚ ਉਹ ਚਲੇ ਗਏ ਆ। ਜਦੇ ਹਾਲਾਂਕਿ ਉਹਨਾਂ ਦੇ ਅਜੇ ਮਨ ਵੀ ਕਰਦਾ ਸੀ ਵੀ ਮੈਂ ਹੋਰ ਗਾਣੇ ਗਾਵਾਂ, ਪਰ ਉਹਨਾਂ ਨੂੰ ਇੱਕ ਇਹੋ ਜਿਹੀ ਬਿਮਾਰੀ ਲੱਗ ਗਈ ਜਿਹੜੀ ਉਹਨਾਂ ਨੂੰ ਅੰਦਰੋਂ ਅੰਦਰੀ ਉਹਨਾਂ ਨੂੰ ਖਤਮ ਕਰ ਗਈ ਤੇ ਉਹ ਆਵਾਜ਼ ਜਿਹੜੀ ਮੋਹਣੀ ਰਸੀਲਾ ਉਹ ਲੋਪ ਹੋ ਗਈ। ਮੋਹਣੀ ਉਹਦੀ ਆਵਾਜ਼ ਕਵਲਜੀਤ ਨਾਂ ਕਵਲਜੀਤ ਸੀਗਾ ਤੇ ਮੋਹਣੀ ਨਾਂ ਹੀ ਵੀ ਆਵਾਜ਼ ਮੋਹ ਲੈਂਦੀ ਸੀ, ਉਹਨਾਂ ਨਾਂ ਮੋਹਣੀ ਰੱਖਿਆ ਗਿਆ ਤੇ ਰਸੀਲਾ ਸਾਹਿਬ ਦਾ ਨਾਂ ਰਸੀਲਾ ਸੀਗਾ, ਮੋਹਣੀ ਰਸੀਲਾ ਹੋ ਗਿਆ।
ਜਿੰਨੇ ਵੀ ਇੱਥੇ ਕਲਾਕਾਰ ਆਏ ਆ, ਜਿਹੜਾ ਪੰਜਾਬ ਦੇ ਮੈਂ ਪ੍ਰਧਾਨ ਮਾਝਾ ਜ਼ੋਨ ਦਾ ਪ੍ਰਧਾਨ ਹੋਣ ਨਾਤੇ ਵੀ ਕਲਾਕਾਰਾਂ ਨੇ ਵੀ ਬਹੁਤ ਦੁੱਖ ਮਨਾਇਆ, ਜਦ ਕਿ ਇਹਨਾਂ ਦਾ ਸੁਭਾਅ ਇੰਨਾ ਮਿੱਠਾ, ਮਨ ਮੋਹ ਲੈਣ ਵਾਲਾ ਸੁਭਾਅ ਸੀਗਾ ਤੇ ਸਾਨੂੰ ਇਹ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਤੇ ਦੁੱਖ ਦੀ ਘੜੀ ਗੱਲ ਹੀ ਛੱਡ ਦਿਓ ਵੀ ਦੁੱਖ ਇੰਨਾ। ਉਹਨਾਂ ਦਾ ਬੇਟਾ ਸਾਡਾ, ਉਹਨਾਂ ਸੁਗਲੀ ਦੇ ਵਿਆਹ 'ਤੇ ਅਸੀਂ ਗਏ ਤੇ ਉਹ ਸ਼ਗਨ ਦੇ ਉੱਤੇ ਸਾਡਾ ਪ੍ਰੋਗਰਾਮ ਹੋਇਆ, ਮੈਂ ਤੇ ਬੀਬਾ ਕਵਲਜੀਤ ਕਵਲ ਅਸੀਂ ਪਹੁੰਚੇ, ਬੜਾ ਇਹਨਾਂ ਨੇ ਸਾਨੂੰ ਮਾਣ ਬਖਸ਼ਿਆ। ਤੇ ਉਸ ਤੋਂ ਬਾਅਦ ਹੁਣ ਜਦੋਂ ਆਸਟ੍ਰੇਲੀਆ ਬੇਟਾ ਚਲ ਗਿਆ, ਆਸਟ੍ਰੇਲੀਆ ਤੋਂ ਆਇਆ, ਵਾਪਸ ਆਇਆ ਵਾ, ਤੇ ਇੱਕ ਦਿਨ ਪਹਿਲਾਂ ਆਸਟ੍ਰੇਲੀਆ ਗਿਆ, ਦੂਸਰੇ ਦਿਨ ਆਇਆ ਜਦੋਂ ਤਾਂ ਕਹਿੰਦਾ ਮੰਮੀ ਜੀ ਨਹੀਂ ਘਰ ਆਏ। ਬੜਾ ਦੁੱਖ ਲੱਗਾ ਇਸ ਗੱਲ ਦਾ ਵੀ ਮੰਮੀ ਨਹੀਂ ਘਰ ਆਏ। ਜਿਨ੍ਹਾਂ ਦੀ ਮਾਂ ਦੁਨੀਆ ਤੋਂ ਚਲ ਜੇ, ਉਹਦਾ ਕੁਛ ਨਹੀਂ ਰਹਿ ਜਾਂਦਾ, ਕਿਉਂਕਿ ਮਾਂ ਦਾ ਆਸ਼ੀਰਵਾਦ ਬਹੁਤ ਹੁੰਦਾ। ਤੇ ਭਾਜੀ ਨੂੰ ਜਿਹੜਾ ਘਾਟਾ ਵਾ, ਜਦ ਕਿ ਉਹ ਦੋਵੇਂ ਜਾਣੇ ਆਪਣੇ ਪ੍ਰੋਗਰਾਮ ਕਰਦੇ ਸੀ, ਲੇਡੀ ਸੰਗੀਤ ਕਰਦੇ ਸੀ ਤੇ ਆਪਣੀ ਜ਼ਿੰਦਗੀ ਸੌਖੀ ਬਤੀਤ ਕਰਨ ਡਏ ਸੀ। ਸੌਖੀ ਬਤੀਤ ਕਰਦਿਆਂ ਕਰਦਿਆਂ ਭਾਜੀ ਵਾਸਤੇ ਵੀ ਬੜਾ ਔਖਾ ਹੋ ਗਿਆ। ਹੁਣ ਸਾਰੇ ਸੋਚਣ ਡਏ ਆ ਵੀ ਹਾਂ ਭਾਜੀ ਦਾ ਕਿਸ ਤਰ੍ਹਾਂ ਸਾਥ ਕਿਹੜੇ ਢੰਗ ਨਾਲ ਦਿੱਤਾ ਜਾਵੇ, ਜਿਹੜਾ ਆਪਾਂ ਨੂੰ ਜਾਂ ਬੇਟਾ ਉਹਨੂੰ ਨਾਲ ਬਾਹਰ ਲੈ ਜੇ, ਬਾਹਰ ਮਨ ਲਾਉਣਾ ਵੀ ਔਖਾ ਔਖਾ। ਤੇ ਜਦ ਕਿ ਆਪਾਂ ਪਬਲਿਕ ਵਿੱਚ ਵਿਚਰਨ ਵਾਲੇ ਬੰਦੇ, ਸਾਡਾ ਫਿਰ ਇੱਕ ਥਾਂ ਬਹਿ ਕੇ ਔਖਾ ਹੋ ਜਾਂਦਾ। ਤੇ ਭਾਜੀ ਨੂੰ ਕਿਤੇ ਪ੍ਰੋਗਰਾਮਾਂ ਦੇ ਵਿੱਚ ਅਸੀਂ ਨਾਲ ਆਪਣੇ ਕਰਾਂਗੇ, ਕੋਸ਼ਿਸ਼ ਕਰਾਂਗੇ ਸਾਥ ਦੇਵਾਂਗੇ।
ਹਰਪਾਲ ਜੀ, ਅਸੀਂ ਦੇਖਿਆ ਖਾਸ ਕਰਕੇ ਜਦੋਂ ਵੀ ਕਿਤੇ ਮੇਲੇ ਹੁੰਦੇ ਸੀ, ਮੇਲਿਆਂ ਪ੍ਰੋਗਰਾਮਾਂ 'ਚ ਜਾਂ ਸਟੇਜਾਂ 'ਤੇ, ਖਾਸ ਕਰਕੇ ਵਿਆਹ ਸ਼ਾਦੀਆਂ 'ਚ, ਅਸੀਂ ਦੇਖਿਆ ਵੀ ਤੁਹਾਡੀ ਜੋੜੀ ਤੇ ਰਸੀਲਾ ਜੀ ਦੀ ਜੋੜੀ ਬਹੁਤ ਮਸ਼ਹੂਰ ਸੀ। ਲੋਕ ਆਵਾਜ਼ਾਂ, ਲੋਕ ਖੜ੍ਹ ਖੜ੍ਹ ਦੇਖਦੇ ਸੀ ਤੁਹਾਨੂੰ ਵੀ ਹਰਪਾਲ ਦੀ ਤੇ ਰਸੀਲਾ ਦੀ ਜੋੜੀ ਆ ਗਈ ਹੈ, ਮੇਲਾ ਇੱਥੇ ਅਖਾੜਾ ਲੱਗਣਾ, ਲੋਕ ਇੰਨਾ ਤੁਹਾਨੂੰ ਪਿਆਰ ਦਿੰਦੇ ਸੀ। ਪਰ ਕੀ ਲੱਗਦਾ ਵੀ ਅੱਜ ਸਮਾਂ ਅਜਿਹਾ ਆ ਗਿਆ ਜਿੱਥੇ ਹਰ ਸਟੇਜਾਂ 'ਤੇ ਖੁਸ਼ੀ ਦੇ ਮੌਕੇ 'ਤੇ ਮਿਲਦੇ ਸੀ, ਮੇਲਿਆਂ ਦੇ, ਵਿਆਹ ਸ਼ਾਦੀ 'ਤੇ ਮਿਲਦੇ ਸੀ, ਅੱਜ ਤੁਹਾਨੂੰ ਦੁੱਖ ਦੀ ਘੜੀ ਵਿੱਚ ਮਿਲਣਾ ਪੈ ਰਿਹਾ। ਕੀ ਸੋਚਿਆ ਸੀ ਕਦੀ ਅਜਿਹਾ ਸਮਾਂ ਆਊਗਾ ਕਦੀ?
ਕਦੀ ਵੀ ਨਹੀਂ ਸੋਚਿਆ ਵੀ ਮੋਹਣੀ ਜੀ ਇੱਦਾਂ ਸਾਡੇ ਨਾਲ, ਵੀ ਸਾਡੇ ਕਲਾਕਾਰ, ਸਾਡੇ ਤੋਂ ਸੀਨੀਅਰ ਕਲਾਕਾਰ ਸਾਡੇ 'ਤੇ ਇੱਦਾਂ ਹੋ ਜਾਣਗੇ। ਜਦੋਂ ਇਹਨਾਂ ਨੇ ਸਾਨੂੰ ਦੱਸਿਆ ਤਾਂ ਅਚਾਨਕ ਇੱਕਦਮ ਸੱਟ ਲੱਗੀ ਵੀ ਇਹ ਕੀ ਹੋਇਆ ਵਾ, ਇਹਨਾਂ ਨੂੰ ਕੀ ਪ੍ਰੋਬਲਮ ਆਈ ਜਿਹੜਾ ਇੱਕਦਮ ਇਹ ਹੋਇਆ। ਤੇ ਹੁਣ ਅਖਾੜਿਆਂ ਦੀ ਰੌਣਕ ਘੱਟ ਜਾਣੀ ਆ। ਜਿੱਥੇ ਮੋਹਣੀ ਰਸੀਲਾ ਚੱਲ ਜਾਣੇ ਸੀ, ਉਹ ਮੋਹਣੀ ਰਸੀਲਾ ਸਾਹਿਬ ਦੇ ਜਿੰਨੇ ਫੈਨ, ਜਿੰਨੀ ਦੁਨੀਆ, ਉਹ ਅੱਧੇ ਹੁਣ ਸੋਚਾਂ 'ਚ ਪਏ ਹੋਣੇ ਵੀ ਅਸੀਂ ਯਾਰ ਮੋਹਣੀ ਰਸੀਲਾ ਨੂੰ ਪ੍ਰੋਗਰਾਮ ਕਈ ਬੁੱਕ ਵੀ ਹੋਏ ਨੇ, ਉਹਨਾਂ 'ਤੇ ਵੀ ਨਹੀਂ ਪਹੁੰਚਿਆ ਜਾਣਾ, ਉੱਥੇ ਮੋਹਣੀ ਨਹੀਂ ਲੱਭਣੀ। ਜੇ ਕੋਈ ਕਲਾਕਾਰ ਨੂੰ ਪਾ ਕੇ ਖੜਦੇ ਆ, ਪਰ ਉਹ ਫੇਰ ਵੀ ਗੱਲ ਨਹੀਂ ਬਣਨੀ। ਉਹ ਇੰਨੀ ਦੁੱਖ ਹੋਇਆ ਇਸ ਗੱਲ ਦਾ ਵੀ ਉਹ ਇਸ ਦੁਨੀਆ ਤੋਂ ਨਹੀਂ ਜਾਣੇ ਚਾਹੀਦੇ। ਜਦ ਕਿ ਉਹਨਾਂ ਨੇ ਸਾਨੂੰ ਕਿਸੇ ਵੇਲੇ ਅਸੀਂ ਪਤਾ ਲੈਣ ਗਏ ਤੇ ਸਾਨੂੰ ਕਹਿਣਾ ਵੀ ਹਰਪਾਲ, ਅਜੇ ਮੇਰਾ ਮਰਨ ਨੂੰ ਜੀਅ ਨਹੀਂ ਕਰਦਾ, ਅਜੇ ਮੈਂ ਤਾਂ ਗੀਤ ਗਾਉਣੇ ਆ, ਮੈਂ ਨਹੀਂ 10-20 ਗੀਤ ਗਾਣੇ ਜਿਹੜੇ ਮੈਂ ਲੋਕਾਂ ਦੀ ਝੋਲੀ 'ਚ ਪਾਵਾਂ ਤੇ ਜਿਹੜੇ ਲੋਕ ਮੈਨੂੰ ਯਾਦ ਕਰਨ। ਵਾਕਿਆ ਹੀ ਉਹਨਾਂ ਨੂੰ ਲੋਕ ਯਾਦ ਕਰਨ। ਕਿੰਨੀ ਸੰਗਤ, ਕਿੰਨੇ ਫਰੀਦਕੋਟ ਤੋਂ, ਫਿਰੋਜ਼ਪੁਰ ਤੋਂ, ਲੁਧਿਆਣੇ ਤੋਂ, ਗੋਇੰਦਵਾਲ, ਤਰਨ ਤਾਰਨ, ਬਟਾਲਾ ਤੋਂ, ਪੰਜਾਬ, ਪੂਰੇ ਪੰਜਾਬ ਤੋਂ ਕਲਾਕਾਰ ਇੱਥੇ ਪਹੁੰਚੇ ਨੇ ਤੇ ਬੜਾ ਉਹਨਾਂ ਨੇ ਦੁੱਖ ਮੰਨਿਆ ਇਸ ਗੱਲ ਦਾ ਵੀ ਭੈਣ ਜੀ ਜਿੱਥੇ ਵੀ ਸਟੇਜਾਂ 'ਤੇ ਮਿਲਦੀ ਸੀ, ਬੜਾ ਪਿਆਰ ਕਰਦੇ ਸੀ।
ਪੂਰੇ ਪੰਜਾਬ ਤੋਂ ਆਏ। ਤੇ ਅਸੀਂ ਦੇਖਿਆ ਅੱਜ ਵੀ ਉਹਨਾਂ ਦੇ ਜਿਹੜੇ ਗੀਤ ਨੇ, ਅੱਜ ਵੀ ਕਿਤੇ ਕਿਤੇ ਮੋਹਣੀ ਰਸੀਲਾ ਜੀ ਅੱਜ ਵੀ ਕਿਤੇ ਉਹਨਾਂ ਦਿਲਾਂ ਵਿੱਚ ਲੋਕਾਂ ਵਾਸ ਕਰਦੇ ਨੇ। ਅਸੀਂ ਦੇਖਿਆ ਟਰਾਲੀਆਂ ਦੀ ਗੱਲ ਕਰੀਏ, ਟਰੱਕਾਂ ਦੀ ਗੱਲ ਕਰੀਏ, ਖਾਸ ਕਰਕੇ ਟਰੱਕ ਵਾਲੇ ਭਰਾ ਜਿਹੜੇ ਉਹ ਬੜਾ ਪਿਆਰ ਦਿੰਦੇ ਸੀ ਇਹਨਾਂ ਗੀਤਾਂ ਨੂੰ ਤੇ ਹਮੇਸ਼ਾ ਅਸੀਂ ਦੇਖਿਆ ਸੁਣਨ ਨੂੰ ਗੀਤ ਮਿਲਦੇ ਸੀ ਜਦੋਂ ਵੀ ਕਿਤੇ ਹੁਣ ਲੰਘਦੇ ਸੀ।
ਗਾਣਾ ਉਹਨਾਂ ਦਾ ਇੱਕ ਬਹੁਤ ਮਸ਼ਹੂਰ ਸੀ ਤੇ ਜਿਹੜਾ ਸੱਭਿਆਚਾਰਕ ਵੀ, ਜਿਹੜਾ ਸਿੱਖਿਆ ਦੇਣ ਵਾਲਾ ਵੀ, ਲੋਕਾਂ ਨੂੰ ਦਾਜ ਤੋਂ ਹਟਾਉਣ ਵਾਲਾ ਸੀ। ਦਾਜ ਬਿਨਾਂ ਭੈਣ ਛੱਡਤੀ, ਚਿੱਠੀ ਡਾਕੀਆ ਦੇ ਦੀ ਵੇ ਮੇਰੇ ਵੀਰ ਨੂੰ।
ਭੁੱਖਿਓ ਦਾਜ ਨਾ ਮੰਗੋ, ਧੀਆਂ ਤੇਲ ਪਾ ਕੇ ਸਾੜੋ ਨਾ ਬਗਾਨੀਆਂ, ਜਿਹੜਾ ਉਹਨਾਂ ਦਾ ਇੱਕ ਮੀਲ ਪੱਥਰ ਬਣ ਕੇ ਰਿਹਾ ਗਾਣਾ। ਹੁਣ ਤੱਕ ਵੀ ਭਾਵੇਂ ਗੁਰਦੁਆਰੇ ਗਾ ਲਓ, ਭਾਵੇਂ ਲੋਕਾਂ 'ਚ ਗਾ ਲਓ, ਲੋਕ ਸੁਣਦੇ ਆ। ਜਿਨ੍ਹਾਂ ਦੇ ਧੀਆਂ ਨਾਲ ਇੱਦਾਂ ਦਾਜ ਮੰਗਦੇ ਆ, ਉਹਨਾਂ ਨੂੰ ਉਹ ਗਾਣਾ ਇੰਨਾ ਉਹਨਾਂ 'ਤੇ ਰੋਣ ਕਢਾ ਦਿੰਦਾ ਗਾਣਾ, ਇੰਨਾ ਵਧੀਆ ਗਾਣਾ ਵਾ ਵੀ ਲੋਕਾਂ ਨੂੰ ਸੇਧ ਦੇਣ ਵਾਲਾ ਗਾਣਾ ਵੀ ਦਾਜ ਮੰਗਣਾ ਨਹੀਂ ਚਾਹੀਦਾ ਧੀਆਂ ਦਾ। ਇਹਨਾਂ ਨੇ ਬਹੁਤ ਅੱਛੇ ਗੀਤ ਗਾਏ ਨੇ। ਹੋਰ ਬੜੇ ਗਾਣੇ ਇਹਨਾਂ ਦੇ ਬੜੇ ਮਸ਼ਹੂਰ ਹੈ, ਚੱਲੀਏ ਬਸ਼ੀਰਾ ਮੁਕਲਾਵੇ, ਰਹਿਣਾ ਤੇਰੀ ਨਾਲ ਬਣ ਕੇ, ਬੜੇ ਅੱਛੇ ਅੱਛੇ ਗਾਣੇ ਜਿਹੜੇ ਸੱਭਿਆਚਾਰ ਦੇ ਦਾਇਰੇ 'ਚ ਰਹਿ ਕੇ ਇਹਨਾਂ ਨੇ ਗਾਏ ਆ। ਕੋਈ ਗੰਦਗੀ ਨੂੰ ਨਹੀਂ ਪਰੋਸਿਆ, ਸ਼ਬਦਾਂ ਨੂੰ ਬੜੇ ਢੰਗ ਨਾਲ ਇਹਨਾਂ ਨੇ ਮਤਲਬ ਚੰਗੇ ਗਾਣਿਆਂ ਨੂੰ ਚੁਣਿਆ ਜਿਹਦੇ ਵਿੱਚ ਗੰਦਗੀ ਨਹੀਂ ਪਰੋਸੀ ਗਈ, ਤੇ ਬਹੁਤ ਅੱਛੇ ਗਾਣੇ ਇਹਨਾਂ ਦੇ ਸਾਰੇ ਰਿਕਾਰਡ ਹੋਏ।
ਭਾਜੀ, ਅਸੀਂ ਦੇਖਿਆ ਜਦੋਂ ਤੁਸੀਂ ਸ਼ਰਧਾਂਜਲੀ ਦੇ ਰਹੇ ਸੀ ਮੋਹਣੀ ਰਸੀਲਾ ਜੀ ਨੂੰ, ਤੁਸੀਂ ਸਪੀਚ ਕੀਤੀ ਸੀ, ਤੁਸੀਂ ਇੱਕ ਗੱਲ ਕੀਤੀ ਸੀ, ਮੈਨੂੰ ਗੱਲ ਅੱਜ ਵੀ ਯਾਦ ਹੈ, ਜਦੋਂ ਤੁਸੀਂ ਕਿਹਾ ਸੀ ਵੀ ਜਦੋਂ ਕਦੇ ਅਸੀਂ ਇਹਨਾਂ ਦੇ ਘਰੇ ਜਾਂਦੇ ਸੀ, 15-20 ਮਿਊਜ਼ੀਸ਼ੀਅਨ ਹੁੰਦੇ ਸੀ ਜਾਂ ਸਾਡੀ ਟੀਮ ਹੁੰਦੀ ਸੀ, ਕਦੀ ਇਹ ਮੱਥੇ ਵੱਟ ਨੱਕ ਸੀ ਪਾਉਂਦੇ ਸੀ। ਅਸੀਂ ਦੇਖਿਆ ਵੀ ਐਡੇ ਵੱਡੇ ਕਲਾਕਾਰ ਸੀ, ਐਡਾ ਦੇਸ਼ਾਂ ਵਿਦੇਸ਼ਾਂ 'ਚ ਇਹਨਾਂ ਨਾਂ ਸੀ, ਪਰ ਕਹਿੰਦੇ ਘਰ ਦਾ ਜਿਹੜਾ ਖਾਣਾ ਸੀ ਉਹ ਖੁਦ ਬਣਾ ਕੇ ਖਵਾਉਂਦੇ ਸੀ। ਕਦੀ ਮੱਥੇ ਤੇ ਇਹ ਨਹੀਂ ਕਹਿੰਦੇ ਵੀ ਯਾਰ ਹੁਣ ਇੰਨੇ ਲੋਕ ਆ ਗਏ ਨੇ, ਕਿੱਦਾਂ ਰੋਟੀ ਪਾਣੀ ਬਣਾਉਣਾ ਜਾਂ ਕੀ ਗੱਲ ਹੈ। ਕਿ ਤੁਹਾਡੇ ਦੇ ਨਾਲ ਕਾਫੀ ਕਲੋਜ਼ ਸੀ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਮੈਂ ਤੁਹਾਨੂੰ ਦੱਸਿਆ ਜੀ, ਜਦੋਂ ਆਪਾਂ ਸਪੀਚ ਕਰ ਰਹੇ ਸੀ, ਜਦੋਂ ਸ਼ਰਧਾਂਜਲੀ ਦੇ ਰਹੇ ਸੀ, ਮੈਂ ਹੀ ਇਹਨਾਂ ਦੇ ਘਰ ਬਹੁਤ ਆਉਣ ਜਾਣ, ਮੇਰਾ ਬਹੁਤ ਪਿਆਰ ਆ। ਨਹੀਂ ਤਾਂ ਕਲਾਕਾਰਾਂ ਦਾ ਕਈ ਵਾਰੀ ਹੁੰਦਾ ਨਾ ਵੀ ਇਹ ਕਿਉਂ ਗਾ ਰਿਹਾ ਤੇ ਮੈਂ ਕੋਈ ਅੱਗੇ ਆ ਰਿਹਾ ਤੇ ਇਹ ਕੋਈ ਪਿੱਛੇ ਜਾ ਰਿਹਾ। ਉਹ ਇਹਨਾਂ ਨੂੰ ਇਹ ਗੱਲ ਨਹੀਂ ਕੋਈ ਨਹੀਂ ਸੀ, ਸਾਨੂੰ ਰੰਜਿਸ਼ ਵੀ ਨਹੀਂ ਸੀ ਜੋ ਕਲਾਕਾਰ ਕਿਉਂ ਬਣ ਗਏ ਆ। ਇਹ ਸਗੋਂ ਪਿਆਰ ਦਿੰਦੇ ਵੀ ਵਧੀਆ ਬਣਿਆ ਕਲਾਕਾਰ। ਪਰ ਜਦੋਂ ਅਸੀਂ 10-20 ਕਲਾਕਾਰ ਜਾਂਦੇ ਹਾਂ ਨਾ, ਜਿੱਦਾਂ ਯੂਨੀਅਨ ਤੌਰ 'ਤੇ ਜਾਂਦੇ ਹਾਂ, ਇਹ ਮੀਤ ਪ੍ਰਧਾਨ ਸੀਗੇ, ਮੈਂ ਪ੍ਰਧਾਨ ਸੀਗਾ, ਤੇ ਕਲਾਕਾਰਾਂ ਨੇ ਜਾਣਾ ਵੀ ਇੱਧਰ ਹੀ ਆ ਜਾਓ, ਘਰੇ ਆ ਜਾਓ। ਉਹ ਭੈਣ ਜੀ ਨੂੰ, ਭੈਣ ਜੀ ਕੰਵਲਜੀਤ ਨੂੰ, ਮੋਹਣੀ ਰਸੀਲਾ ਨੂੰ ਖੁਸ਼ੀ ਚੜ੍ਹ ਜਾਂਦੀ ਵੀ ਹਮੇ ਕਲਾਕਾਰ ਆਏ ਆ। ਜੇ ਕਲਾਕਾਰ ਨੇ ਕੋਈ ਗੱਲ ਵੱਧ ਘੱਟ ਕਿਸੇ ਨੇ ਕੋਸ਼ਿਸ਼ ਆਪਸ ਵਿੱਚ ਕਰਨੀ, ਉਹਨਾਂ ਆਖਣਾ ਨਹੀਂ ਨਹੀਂ, ਆਪਾਂ ਘਰ ਬੈਠੇ ਹਾਂ, ਕੋਈ ਨਹੀਂ, ਉਹਦੀ ਗੱਲ ਸੁਣੋ ਜਿਹੜਾ ਗੱਲ ਕਰ ਰਿਹਾ। ਫਿਰ ਇਹਨਾਂ ਨੂੰ ਕੋਈ ਖਾਣਾ ਪਾਣੀ ਆਪ ਬਣਾ ਕੇ ਖਵਾਉਣਾ। ਇਹਨਾਂ ਨੂੰ ਖੁਸ਼ੀ ਹੁੰਦੀ ਵੀ ਮੇਰੇ ਘਰੋਂ ਕੋਈ ਮੇਰਾ ਹੱਥ ਦਾ ਖਾਣਾ ਖਾ ਕੇ ਜਾਵੇ ਤੇ ਮੇਰੀ ਕੋਈ ਵੀ ਪਰਮਾਤਮਾ ਘਰ ਹਾਜ਼ਰੀ ਲੱਗੇ, ਮੈਂ ਆਪ ਖਵਾਇਆ ਕਿਸੇ ਨੂੰ ਖਾਣਾ। ਇਹੋ ਜਿਹੀ ਸੋਚ ਰੱਖਦੇ ਸੀ ਭੈਣ ਜੀ।
ਤੇ ਮੈਨੂੰ ਦੱਸੋ ਵੀ ਕੰਵਲਜੀਤ ਕੌਰ ਤੋਂ ਮੋਹਣੀ ਰਸੀਲਾ ਇਹ ਨਾਂ ਕਿਸ ਤਰ੍ਹਾਂ ਪਿਆ, ਕਿ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕਿਉਂਕਿ ਅਸੀਂ ਜ਼ਿਆਦਾਤਰ ਉਹਨਾਂ ਨੂੰ ਮੋਹਣੀ ਰਸੀਲੇ ਨਾਲ ਜਾਣਦੇ ਹਾਂ, ਪਰ ਅੱਜ ਜਦੋਂ ਤੁਸੀਂ ਸਪੀਚ ਕੀਤੀ ਕੰਵਲਜੀਤ ਕੌਰ ਦੇ ਨਾਂ ਦੇ ਜਾਂ ਬਾਬਾ ਜੀ ਨੂੰ ਅਰਦਾਸ ਕੀਤੀ, ਫਿਰ ਸਾਨੂੰ ਪਤਾ ਲੱਗਾ ਵੀ ਅਸਲ ਨਾਂ ਜਿਹੜਾ ਇਹਨਾਂ ਦਾ ਕੰਵਲਜੀਤ ਕੌਰ ਆ।
ਹਾਂਜੀ ਹਾਂਜੀ, ਇਹ ਜਦੋਂ ਕਾਲਜ ਪੜ੍ਹਦੇ ਸੀ ਨਾ ਤੇ ਗਿੱਧੇ ਦੇ ਕੋਚ ਵੀ ਸੀਗੇ ਹੈਗੇ। ਉਸ ਤੋਂ ਬਾਅਦ ਇਹਨਾਂ ਨੇ ਬੋਲੀਆਂ ਪਾਉਣੀਆਂ, ਫਿਰ ਇਹਨਾਂ ਦੀ ਮੈਰਿਜ ਹੋ ਗਈ। ਮੈਰਿਜ ਤੋਂ ਬਾਅਦ ਇਹਨਾਂ ਨੇ ਫਿਰ ਗਾਉਣਾ ਸ਼ੁਰੂ ਕਰ ਲਿਆ, ਸਟੇਜਾਂ 'ਤੇ ਜਾਣਾ ਸ਼ੁਰੂ ਕੀਤਾ। ਤੇ ਉਹ ਜਦੋਂ ਗਾਉਣਾ ਸ਼ੁਰੂ ਕੀਤਾ ਤੇ ਲੋਕਾਂ ਇਹਨਾਂ ਦੀ ਆਵਾਜ਼ ਇੰਨੀ ਸੋਹਣੀ ਸੀ ਵੀ ਇਹਨਾਂ ਨੂੰ ਮਤਲਬ ਜਦੋਂ ਲੋਕ ਪਬਲਿਕ ਬੈਠੀ ਹੁੰਦੀ ਸੀ, ਮੋਹ ਲੈਂਦੇ ਸੀ ਉਹਨੂੰ, ਆਵਾਜ਼ ਮੋਹ ਲੈਂਦੀ ਸੀ।
ਉੱਠਦੇ ਨਹੀਂ ਸੀ ਲੋਕ, ਬਹਿ ਜਾਂਦੇ ਸੀ।
ਬਹਿ ਜਾਂਦੇ ਸੀ ਲੋਕ, ਮਤਲਬ ਮੰਤਰ ਮੁਗਧ ਹੋ ਜਾਂਦੇ ਸੀ ਵੀ ਉੱਥੇ ਹੀ ਬਹਿ ਜਾਂਦੇ ਸੀ। ਜਦੋਂ ਬਹਿ ਜਾਂਦੇ ਸੀ ਤੇ ਫਿਰ ਇਹਨਾਂ ਦਾ ਨਾਂ ਲੋਕਾਂ ਨੇ ਆਪ ਹੀ ਕਹਿਣਾ ਸ਼ੁਰੂ ਕਰ ਦਿੱਤਾ ਵੀ ਇਹ ਮੋਹ ਲੈਂਦੀ ਹੈ, ਮੋਹਣੀ ਆ ਇਹ। ਮੋਹਣੀ, ਮੋਹਣੀ ਦਾ ਮਤਲਬ ਹੁੰਦਾ ਮੋਹ ਲੈਣਾ। ਇਹ ਮੋਹਣੀ ਆ ਤੇ ਮੋਹਣੀ ਦੇ ਨਾਲ ਰਸੀਲਾ ਸਾਹਿਬ ਹੀ ਗਿਆ, ਮਗਰ ਰਸੀਲਾ ਸਾਹਿਬ ਲਿਖਿਆ ਗਿਆ, ਮੋਹਣੀ ਤੇ ਰਸੀਲਾ। ਮੋਹਣੀ ਦਾ ਨਾਂ ਪਹਿਲਾਂ ਆਉਂਦਾ ਸੀ, ਰਸੀਲਾ ਸਾਹਿਬ ਦਾ ਬਾਅਦ ਚ ਨਾਂ ਆਉਂਦਾ ਸੀ। ਤੇ ਮੋਹਣੀ ਦਾ ਇਹ ਕਰਕੇ ਨਾਂ ਇਹਨਾਂ ਦਾ ਬਣਿਆ ਕਿਉਂਕਿ ਮੋਹ ਲੈਣ ਵਾਲੀ ਕੁੜੀ ਸੀ। ਕੰਵਲਜੀਤ ਤੋਂ ਮੋਹਣੀ ਰਸੀਲਾ ਬਣ ਗਈ। ਇਹ ਗੱਲ ਹੈ ਜੀ।
ਤੇ ਮੈਨੂੰ ਦੱਸੋ ਵੀ ਇੱਕ ਵਧੀਆ ਕਲਾਕਾਰ ਕਹਿ ਲਈਏ, ਇੱਕ ਵਧੀਆ ਪਤਨੀ ਕਹਿ ਲਈਏ, ਇੱਕ ਮਾਂ ਕਹਿ ਲਈਏ, ਤਿੰਨਾਂ ਦਾ ਰੋਲ ਜਿਹੜਾ ਅਹਿਮ ਨਿਭਾਇਆ ਇਹਨਾਂ ਨੇ ਅੱਜ, ਕਿਸ ਤਰ੍ਹਾਂ ਦੇਖਦੇ ਹੋ? ਅਸੀਂ ਦੇਖਿਆ ਵੀ ਕਹਿੰਦੇ ਬਹੁਤ ਮਾੜੇ ਸਮੇਂ 'ਚ ਵੀ ਸਾਥ ਦਿੱਤਾ ਖਾਸ ਕਰਕੇ ਜਿਹੜੇ ਮੋਹਣੀ ਰਸੀਲਾ ਜੀ ਨੇ, ਰਸੀਲਾ ਜੀ ਦਾ, ਕਿਉਂਕਿ ਉਹ ਵੀ ਦੌਰ ਸੀ ਜਦੋਂ ਨਹੀਂ ਸੀ ਇੰਨੀ ਪਛਾਣ ਬਣੀ, ਬੜਾ ਸਟਰਗਲ ਕੀਤਾ ਜ਼ਿੰਦਗੀ। ਜਿਵੇਂ ਤੁਸੀਂ ਦੱਸ ਰਹੇ ਹੋ ਵੀ ਸਾਈਕਲ ਦਾ ਵੀ ਦੌਰ ਵੇਖਿਆ, ਅੱਜ ਵੱਡੀਆਂ ਗੱਡੀਆਂ ਵੀ ਹੈ, ਸਭ ਕੁਝ ਹੈਗਾ ਵਾ, ਪਰ ਕੀ ਲੱਗਦਾ ਸਾਰੀ ਮਿਹਨਤ ਦਾ ਕੰਮ ਆ, ਥੱਲੇ ਉੱਠ ਕੇ ਜਿਹੜਾ ਸਟਰਗਲ ਕੀਤਾ, ਅੱਜ ਚੰਗੇ ਮਕਾਮ ਤੇ ਪਹੁੰਚੇ ਨੇ?
ਬਿਲਕੁਲ ਬਿਲਕੁਲ, ਇਹ ਗੱਲ ਤੁਹਾਡੀ ਬਿਲਕੁਲ ਸੱਚੀ ਆ। ਜੇ ਮਿਹਨਤ ਨੂੰ ਫਲ ਲੱਗਦਾ, ਮਿਹਨਤ ਕੋਈ ਵੀ ਕਰ ਲਓ, ਕਿਸੇ ਕੰਮ ਦੀ ਵੀ ਕਰ ਲਓ, ਜੇ ਮਿਹਨਤ ਕਰਾਂਗੇ। ਇਹਨਾਂ ਨੇ ਮਿਹਨਤ ਕੀਤੀ, ਗਾਇਕੀ ਨੂੰ ਬਹੁਤ ਇਹਨਾਂ ਨੇ ਤਰਜੀਹ ਦਿੱਤੀ, ਬਾਕੀ ਕੰਮ ਛੱਡਤੇ, ਵਾਹੀ ਖੇਤੀ ਛੱਡਤੀ, ਪੈਲੀ ਬੰਨਾ ਹੈਗਾ, ਸਾਰਾ ਕੁਛ ਹੈ, ਪਰ ਇਹਨਾਂ ਵਾਹੀ ਖੇਤੀ ਛੱਡ ਕੇ ਗਾਉਣ ਨੂੰ ਤਰਜੀਹ ਦਿੱਤੀ। ਜੇ ਗਾਉਣ ਦੀ ਦਿੱਤੀ, ਰਿਹਰਸਲਾਂ ਕੀਤੀਆਂ, ਰੋਜ਼ ਰਿਆਜ਼ ਕਰਨਾ, ਰਿਆਜ਼ ਕਰ ਕਰਕੇ ਕਰ ਕਰਕੇ ਉਹ ਪਰਮਾਤਮਾ ਇਹ ਕਰਦਾ ਵੀ ਜਦ ਬੂਟੇ ਨੂੰ ਆਪਾਂ ਲਾਉਂਦੇ ਹਾਂ, ਪਾਣੀ ਲਾਈ ਜਾਂਦੇ ਲਾਈ ਜਾਂਦੇ, ਪਾਣੀ ਬੂਟਾ ਫਲ ਵੀ ਦਿੰਦਾ। ਫਿਰ ਪਰਮਾਤਮਾ ਨੇ ਇਹਨਾਂ ਦੀ ਗਾਇਕੀ ਨੂੰ, ਇਹਨਾਂ ਦੀ ਮਿਹਨਤ ਨੂੰ, ਇਹਨਾਂ ਦੀ ਰਿਹਰਸਲਾਂ ਨੂੰ, ਇਹਨਾਂ ਦੇ ਰਿਆਜ਼ ਨੂੰ, ਇਹਨਾਂ ਦੇ ਫਲ ਲਾਇਆ। ਫਲ ਲਾ ਕੇ ਵੀ ਲੋਕਾਂ ਦੇ ਵਿੱਚ ਨਾਮ ਬਣਿਆ ਤੇ ਬਹੁਤ ਮੋਹ ਲੈਣ ਵਾਲੀ ਆਵਾਜ਼ ਜਿਹੜੀ ਉਹ ਜਿਹੜੀ ਸਾਡੇ ਤੋਂ ਅੱਜ ਤਾਂ ਸਾਨੂੰ ਦੁੱਖ ਲੱਗਾ ਵੀ ਇਹ ਖੁੱਸ ਗਈ ਆ, ਮੋਹ ਸਾਡਾ, ਮੋਹਣੀ ਚਲ ਗਈ, ਸਾਡੀ ਮੋਹਣੀ ਸਾਡੇ ਤੋਂ ਚਲ ਗਈ।
ਬਿਲਕੁਲ ਜੀ। ਤੇ ਹਰਪਾਲ ਜੀ, ਗੱਲ ਕਰੀਏ, ਅਸੀਂ ਦੇਖਿਆ ਵੀ ਜਿਵੇਂ ਅੱਜ ਕੱਲ੍ਹ ਦੀ ਗਾਇਕੀ ਤੇ ਪਹਿਲੀ ਗਾਇਕੀ ਕਿੰਨਾ ਫਰਕ ਆ। ਅਸੀਂ ਦੇਖਿਆ ਅੱਜ ਕੱਲ੍ਹ ਕੋਈ ਗਾਇਕ ਉੱਤੇ ਚੜ੍ਹਦਾ ਤੇ ਸਾਡੇ ਜਿਹੜੇ ਗਾਇਕ ਨੇ ਉਹਦੀ ਲੱਤਾਂ ਖਿੱਚਣ ਨੂੰ ਕਰਦੇ ਨੇ, ਬੜਾ ਇੱਕ ਦੂਜੇ ਨਾਲ ਕੰਟਰੋਵਰਸੀ ਹੋ ਜਾਂਦੀ ਆ। ਪਹਿਲੇ ਗਾਇਕਾਂ 'ਚ ਫਰਕ ਸੀ ਕਿ ਜਾਂ ਹੁਣ ਦੇ ਗਾਇਕਾਂ 'ਚ ਜ਼ਿਆਦਾ ਫਰਕ ਹੈ ਜੀ?
ਪਹਿਲੇ ਗਾਇਕ ਜਿਹੜੇ ਸੀ ਉਹ ਪਿਆਰ ਕਰਦੇ ਆ ਵੀ ਕਿਸੇ ਨੂੰ ਕੋਈ ਟਾਈਮ ਦਿੰਦੇ ਨੇ ਵੀ ਲੈ ਵੀ ਨਹੀਂ ਆਇਆ ਵੀ ਜਰਾ ਕੋਈ ਬੱਚਿਆਂ ਨੂੰ ਜਿੰਨਾ ਸਿਖਾਉਣਾ, ਜਿੱਦਾਂ ਸਾਡੇ ਕਿੰਨੇ ਕੁ ਸ਼ਾਗਿਰਦ ਨੇ ਸਾਡੇ ਕੋਲ, ਜਦੋਂ ਉਹਨੇ ਉਹਨਾਂ ਨੂੰ ਅਸੀਂ ਕਹਿੰਦੇ ਵੀ ਤੂੰ ਸਟੇਜ 'ਤੇ ਆ, ਮਿਹਨਤ ਕਰਕੇ ਆ, ਤੈਨੂੰ ਸਿਖਾਉਂਦੇ, ਜੇ ਨਹੀਂ ਪਤਾ ਲੱਗਦਾ ਦੱਸਦੇ ਆ। ਹੁਣ ਦੇ ਗਾਇਕ ਆ ਵੀ ਉਹ ਕਹਿੰਦੇ ਵੀ ਜੋ ਮੈਂ ਵਾਂ ਨਾ, ਹੋਰ ਕੋਈ ਨਹੀਂ ਹੈ। ਹੁਣ ਦੇ ਗਾਇਕ ਨਾਲ ਉਹਨਾਂ ਨੇ, ਆਪਾਂ ਅਜੇ ਵੀ ਜਾਂਦੇ ਹਾਂ ਨਾ, ਸਾਨੂੰ ਅਸੀਂ ਕਦੀ ਕੋਈ ਬਾਊਂਸਰ ਨਹੀਂ ਲੈਂਦੇ, ਕੋਈ ਹਥਿਆਰ ਨਹੀਂ ਲੈਂਦੇ। ਅਸੀਂ ਜਾਂਦੇ ਹਾਂ ਲੋਕਾਂ ਦੇ ਵਿੱਚ ਦੀ ਜਾਂਦੇ ਹਾਂ, ਲੋਕਾਂ ਦਾ ਮੋਹ ਲੈਂਦੇ ਹਾਂ, ਲੋਕੀ ਫੋਟੋ ਖਿਚਾਉਂਦੇ ਆ, ਕਾਰਡ ਲੈਂਦੇ ਆ ਵੀ ਇਹ ਇੰਨਾ ਵਧੀਆ ਕਲਾਕਾਰ ਯਾਰ ਸਾਨੂੰ ਸਾਡੇ ਲਾਗੇ। ਅੱਜ ਕੱਲ੍ਹ ਦੇ ਕਲਾਕਾਰ ਕੀ ਕਰਦੇ, ਕਿਸੇ ਨੂੰ ਹੱਥ ਲਾਉਣਾ ਨਹੀਂ, ਉਸੇ ਵੇਲੇ ਬਾਊਂਸਰ ਆਉਂਦੇ, ਚੁੱਕ ਕੇ ਕਿਤੇ ਗੱਡੀ 'ਚ ਪਾ ਦਿੰਦੇ ਆ, ਪਿਛਾਂਹ ਚਲੇ ਜਾਂਦੇ। ਉਹ ਲੋਕਾਂ ਤੋਂ ਦੂਰ ਹੁੰਦੇ ਜਾਂਦੇ ਗਾਇਕ, ਜਦ ਕਿ ਇਹਨਾਂ ਨੂੰ ਇਹਨਾਂ ਲੋਕਾਂ ਨੇ ਗਾਇਕ ਬਣਾਇਆ ਹੁੰਦਾ, ਜਿਨ੍ਹਾਂ ਤੋਂ ਆਪਾਂ ਦੂਰ ਹੁੰਦੇ ਹਾਂ। ਉਹਨਾਂ ਤੋਂ ਦੂਰ ਨਹੀਂ ਹੋਣਾ ਚਾਹੀਦਾ, ਉਹਨਾਂ ਦੇ ਵਿੱਚ ਸਾਨੂੰ ਰਲ ਕੇ ਰਹਿਣਾ ਚਾਹੀਦਾ। ਇੰਨਾ ਫਰਕ ਇਹਨਾਂ ਗਾਇਕਾਂ ਦਾ ਵੀ ਇਹ ਲੋਕਾਂ ਦੇ ਲਾਗੇ ਨੇੜੇ ਨਹੀਂ ਜਾਂਦੇ, ਤੇ ਪੁਰਾਣੇ ਕਲਾਕਾਰ ਜਿਹੜੇ ਪਹਿਲੇ ਕਲਾਕਾਰ ਸੀ ਉਹ ਲੋਕਾਂ ਦੇ ਵਿੱਚ ਹੋ ਕੇ ਨਾਲ ਮਿਕਸ ਅਪ ਹੋ ਕੇ ਗਾਉਂਦੇ ਸੀ।
ਪਰ ਗੱਲ ਕਰੀਏ ਹਰਪਾਲ ਜੀ, ਤੁਸੀਂ ਬੜੇ ਵੱਡੇ ਕਲਾਕਾਰ ਹੋ, ਤੁਸੀਂ ਮਾਝੇ ਦੇ ਸ਼ਾਨ ਹੋ, ਪਰ ਕੀ ਲੱਗਦਾ ਤੁਹਾਡੇ 'ਚ ਉਹਨਾਂ ਜਿਹੜੇ ਹੁਣ ਦੇ ਕਲਾਕਾਰ ਨੇ ਬੜਾ ਫਰਕ ਆ? ਅਸੀਂ ਜਿਵੇਂ ਤੁਸੀਂ ਹੁਣੇ ਗੱਲ ਕੀਤੀ ਆ ਵੀ ਇਹ ਅੱਜ ਕੱਲ੍ਹ ਬਾਊਂਸਰ ਰੱਖ ਲੈਂਦੇ ਨੇ। ਵੇਖੋ, ਆਡੀਅੰਸ ਰੱਬ ਦਾ ਰੂਪ ਹੁੰਦੇ ਨੇ, ਇਹੋ ਆਡੀਅੰਸ ਜਿਹੜੀ ਆ, ਇਹੋ ਜਿਹੜੇ ਦਰਸ਼ਕ ਨੇ, ਇਹ ਤੁਹਾਨੂੰ ਕਲਾਕਾਰ ਬਣਾਉਂਦੇ ਨੇ, ਕਲਾਕਾਰ ਉੱਚੀ ਤਾਂ ਚੁੱਕਦੇ ਨੇ ਤੇ ਇਹੋ ਕਲਾਕਾਰ ਨੂੰ ਸੁੱਟਦੇ ਵੀ ਨੇ। ਕੀ ਲੱਗਦਾ ਵੀ ਅੱਜ ਕੱਲ੍ਹ ਦੇ ਜਿਸ ਤਰ੍ਹਾਂ ਅੱਜ ਕੱਲ੍ਹ ਹਰ ਕੋਈ ਬਾਊਂਸਰ 20-20 ਬੰਦੇ ਰੱਖੀ ਫਿਰਦਾ, ਕੀ ਲੱਗਦਾ ਵੀ ਦਰਸ਼ਕਾਂ ਦਾ ਇੰਨਾ ਪਿਆਰ ਜਿਹੜਾ ਮਿਲੂਗਾ ਕਿ ਜਾਂ ਹੌਲੀ ਹੌਲੀ ਜਿਹੜਾ ਪਿਛੋਕੜ ਉਹ ਘਟਦਾ ਜਾਊਗਾ ਇਹਨਾਂ ਦਾ?
ਬਿਲਕੁਲ ਬਿਲਕੁਲ, ਤੁਹਾਡੀ ਬਿਲਕੁਲ ਸੱਚੀ ਗੱਲ ਹੈ। ਜਦੋਂ ਆਪਾਂ ਲੋਕਾਂ ਦੇ ਵਿੱਚ, ਮੈਂ ਹੀ ਤੁਹਾਡੇ ਲਾਗੇ ਖੜ੍ਹਾ, ਜੇ ਮੈਂ ਤੁਹਾਡੇ ਤੋਂ ਪਿਛਾਂਹ ਹੋ ਜਾਊਂਗਾ ਤਾਂ ਤੁਸੀਂ ਮੇਰੇ ਲਾਗੇ ਨਹੀਂ ਆਓਗੇ, ਹੈ ਨਾ?
ਬਿਲਕੁਲ।
ਤੁਸੀਂ ਮੈਨੂੰ ਆਵਾਜ਼ ਮਾਰੀ ਵੀ ਭਾਜੀ ਆਪਾਂ ਕਰਨੀ, ਕਿਉਂ ਕਿੰਨਾ ਕੁ ਦੁੱਖ ਲੱਗਾ। ਜੇ ਆਵਾਜ਼ ਮਾਰੀ ਅਸੀਂ ਆ ਗਏ। ਜੇ ਮੈਂ ਬਾਊਂਸਰ ਰੱਖੇ ਹੁੰਦੇ ਉਹਨਾਂ ਤੁਹਾਨੂੰ ਲਾਗੇ ਨਹੀਂ ਆਉਣ ਦੇਣਾ, ਪਰਾਂ ਜੋ ਪਰਾਂ ਜੋ, ਹੈ ਨਾ, ਪਰਾਂ ਜੋ, ਉਹਨਾਂ ਚੁੱਕ ਕੇ ਗੱਡੀ ਚੱਲ ਜਾਣਾ। ਤੁਹਾਡੇ ਤੋਂ ਦੂਰ ਹੋ ਗਏ। ਜੇ ਤੁਹਾਡੇ ਤੋਂ ਤੁਹਾਡੇ ਦਿਲ 'ਚ ਆ ਜਾਣੀ ਆ ਵੀ ਯਾਰ ਇਹ ਕਿੱਦਾਂ ਦਾ ਕਲਾਕਾਰ, ਅਸੀਂ ਕੋਈ ਬਾਈਟ ਕਰਨੀ ਸੀ, ਲਾਗੇ ਹੀ ਨਹੀਂ ਆਇਆ। ਪਰ ਇਹੀ ਫਰਕ ਪੈਂਦਾ ਜਾਣ ਡਿਆ ਜਿਹੜਾ ਨਾ ਅੱਜ ਕੱਲ੍ਹ ਦੇ ਕਲਾਕਾਰਾਂ ਤੋਂ ਵੀ ਜੇ ਉਹ ਨਾਲ ਆਪਣੇ ਬੰਦੇ ਲਿਆ ਕੇ, ਆਪਣੇ ਬਾਊਂਸਰ ਲਿਆ ਕੇ ਪਾਸੇ ਹੋ ਜਾਂਦੇ ਆ, ਤਾਂ ਲੋਕ ਕਹਿੰਦੇ ਯਾਰ ਦਫਾ ਕਰੋ ਕਲਾਕਾਰ ਨੂੰ, ਇਹ ਕਾਹਦਾ ਕਲਾਕਾਰ ਯਾਰ, ਸਾਡੇ ਅਸੀਂ ਫੋਟੋ ਕਰਾਉਣੀ। ਕੋਈ ਇੰਨੇ ਵਧੀਆ ਫੈਨ ਹੁੰਦੇ ਨੇ ਜਿਹੜੇ ਨਾ ਸਾਨੂੰ ਆਸ਼ੀਰਵਾਦ ਦੇਣ ਵਾਲੇ ਵੀ ਹੁੰਦੇ ਆ।
ਬਿਲਕੁਲ। ਕੀ ਲੱਗਦਾ ਨਹੀਂ, ਪਰ ਮੈਨੂੰ ਦੱਸੋ ਵੀ ਫਿਰ ਡਰ ਕੀ ਹੈ ਨਾ ਅੱਜ ਕੱਲ੍ਹ ਦੇ ਕਲਾਕਾਰਾਂ ਨੂੰ, ਡਰ ਕਿਉਂ ਆ? ਇੰਨਾ ਪੈਸਾ ਲੈਂਦੇ ਨੇ, ਮੋਟਾ ਮੋਟਾ ਵਿਆਹ ਸ਼ਾਦੀਆਂ 'ਚ ਪੈਸੇ ਦਿੰਦੇ ਲੱਖਾਂ ਦੇ ਹਿਸਾਬ ਦੇ ਨਾਲ, ਪਰ ਕੀ ਲੱਗਦਾ ਉਹਨਾਂ ਨੂੰ ਇੰਨੇ ਬਾਊਂਸਰ ਰੱਖੇ ਹੁੰਦੇ ਨੇ, ਹਥਿਆਰ ਨਾਲ ਰੱਖੇ ਹੁੰਦੇ ਨੇ। ਅਸੀਂ ਦੇਖਿਆ ਤੁਸੀਂ ਜੋੜੀ ਜਾਂਦੇ ਹੋ, ਬਿਲਕੁਲ ਬਿਨਾਂ ਕਿਸੇ ਡਰ ਤੋਂ ਜਾਂਦੇ ਹੋ, ਲੋਕਾਂ 'ਚ ਵਿਚਰਦੇ ਵੀ ਹੋ, ਲੋਕ ਤੁਹਾਨੂੰ ਹੱਥਾਂ ਚੁੱਕੀ ਫਿਰਦੇ ਨੇ, ਇੰਨਾ ਪਿਆਰ ਦਿੰਦੇ ਨੇ, ਪਰ ਇਹ ਲੋਕਾਂ ਨੂੰ, ਇਹ ਜਿਹੜੇ ਕਲਾਕਾਰ ਨੇ, ਇਹਨਾਂ ਨੂੰ ਡਰ ਕਾਹਦਾ ਵਾ? 20-20 ਬਾਊਂਸਰ ਲੱਗ ਜਾਂਦੇ ਨਾਲ ਹੀ।
ਡਰ ਇਹਨਾਂ ਨੂੰ ਇਹ ਹੈ ਵੀ ਜਦੋਂ ਇਹਨਾਂ ਨੂੰ ਸਟੇਜ ਤੇ ਬੋਲਣ ਲੱਗੇ ਅਪਸ਼ਬਦ ਕਿਸੇ ਨੂੰ ਬੋਲ ਦੇਣਾ।
ਓਕੇ।
ਜਦੋਂ ਕਿਸੇ ਨੂੰ ਕੋਈ ਸ਼ਬਦ ਕੋਈ ਆਣ ਕੇ ਕੋਈ ਸਿਫਾਰਸ਼ ਕਰਨ ਲੱਗਾ, ਉਹਨੂੰ ਕਹਿਣਾ ਪਿਛਾਂਹ ਹੋ ਜਾ, ਚੱਲ ਜਾ, ਵੀ ਉਹਨਾਂ ਨੂੰ ਇਹ ਡਰ ਹੁੰਦਾ ਵੀ ਮਗਰੋਂ ਸਾਨੂੰ ਕੋਈ ਫੜ ਹੀ ਨਾ ਲਵੇ ਵੀ ਅਸੀਂ ਗਲਤ ਬੋਲ ਦਿੱਤਾ। ਤੇ ਜੇ ਆਪਾਂ ਸਹੀ ਬੋਲਾਂਗੇ, ਜੇ ਆਪਾਂ ਇੱਕ ਜ਼ਬਾਨ ਦਾ ਰਸ ਹੀ ਹੁੰਦਾ, ਜੇ ਮਿੱਠਾ ਹੁੰਦਾ ਜੁੱਤੀਆਂ ਵੀ ਪਵਾ ਦਿੰਦੀ ਹੈ ਤੇ ਰਾਜ ਵੀ ਕਰਾ ਦਿੰਦੀ ਹੈ।
ਤੇ ਰਾਜ ਕਰਾ।
ਤੇ ਰਾਜ ਇਹ ਕਰਕੇ ਕਰਾ ਦਿੰਦੀ ਹੈ ਵੀ ਜੇ ਆਪਾਂ ਮਿੱਠਾ ਬੋਲਾਂਗੇ। ਤੇ ਇਹਨਾਂ ਨੂੰ ਇਹ ਹੁੰਦਾ ਵੀ ਜੇ ਕੋਈ ਸ਼ਬਦ ਗਲਤ ਨਿਕਲ ਗਿਆ, ਕੋਈ ਦਿਵਾਲੇ ਹੋ ਗਿਆ, ਤੇ ਬਾਊਂਸਰਾਂ ਦਵਾ ਦਾ ਚੁੱਕ ਕੇ ਬਾਹਰ ਗੱਡੀ 'ਚ ਲੈ ਜਾਣਾ। ਹੁਣ ਕਈ ਵਾਰੀ ਕਲਾਕਾਰਾਂ ਦਾ ਕਈ ਵਾਰੀ ਝਗੜਾ ਹੁੰਦਾ ਸਟੇਜਾਂ 'ਤੇ ਵੇਖਿਆ, ਇਹਨਾਂ ਗੱਲਾਂ ਤੋਂ ਹੋਇਆ। ਜੋ ਸਿਫਾਰਸ਼ ਕਰ ਰਿਹਾ ਉਹਨੂੰ ਦੱਸ ਦਿਓ, ਪਿਆਰ ਨਾਲ ਦੱਸ ਦਿਓ, ਭਾਜੀ ਮੈਨੂੰ ਇਹ ਗਾਣਾ ਕਿਸੇ ਦਾ ਨਹੀਂ ਆਉਂਦਾ। ਜੇ ਕਿਸੇ ਦੇ ਗਾਣੇ ਦੀ ਸਿਫਾਰਸ਼ ਕਰਦੇ ਤਾਂ ਉਹਨੂੰ ਦੱਸ ਦਿਓ ਹੱਥ ਜੋੜ ਗਿਆ ਤਾਂ ਵੀ ਨਹੀਂ ਭਾਈ ਮੈਨੂੰ ਗਾਣਾ ਨਹੀਂ ਆਉਂਦਾ, ਤੁਸੀਂ ਮੇਰੇ ਗਾਣੇ ਦੇ ਮੈਨੂੰ ਦੱਸੋ ਕਿੰਨੇ ਚਾਹੀਦੇ।
ਪਰ ਭਾਜੀ ਮੈਂ ਇੱਕ ਚਲੋ ਕਲਾਕਾਰ ਦਾ ਨਾਂ ਤਾਂ ਲਵਾਂਗਾ ਨਹੀਂ, ਪਰ ਮੈਂ ਇੱਕ ਗੱਲ ਤੁਹਾਡੀ ਸਾਂਝੀ ਕਰਦਾ, ਸ਼ਾਇਦ ਤੁਸੀਂ ਉਹ ਵੀਡੀਓ ਦੇਖੀ ਹੋਊਗੀ। ਇੱਕ ਫੈਨ ਸੀ ਜਿਹੜੇ ਵੀ ਕਹਿ ਲਓ ਆਡੀਅੰਸ ਜਿਹੜੀ ਉਹਨੇ ਕਲਾਕਾਰ ਦਾ ਬਹੁਤ ਵੱਡਾ ਫੈਨ ਸੀ, ਉਹਨੇ ਫੋਟੋ ਲਵਾਉਣੀ ਸੀ, ਸਟੇਜ ਤੇ ਚੜ੍ਹ ਗਿਆ, ਪਰ ਅਸੀਂ ਦੇਖਿਆ ਬਾਊਂਸਰਾਂ ਨੇ ਉਹਨੂੰ ਸਟੇਜ ਤੋਂ ਚੁੱਕ ਕੇ ਥੱਲੇ ਮਾਰਿਆ। ਸਰਦਾਰ ਗੁਰਸਿੱਖ ਬੰਦਾ ਸੀ ਉਹ, ਉਹ ਕਿਸੇ ਲੇਡੀ ਤੇ ਕੁੜੀਆਂ ਤੇ ਜਾ ਕੇ ਡਿੱਗ ਪਿਆ, ਸੱਟ ਫੇਟ ਲੱਗ ਸਕਦੀ ਸੀ। ਕੀ ਲੱਗਦਾ ਵੀ ਕਿਸੇ ਵੱਡੇ ਕਲਾਕਾਰ ਨੂੰ ਇਹ ਸ਼ੋਭਾ ਦਿੰਦੀਆਂ ਗੱਲਾਂ ਜਿਹੜੀਆਂ ਇਹ?
ਬਿਲਕੁਲ ਨਹੀਂ, ਮੈਂ ਤਾਂ ਇਹੀ ਕਹਿ ਰਿਹਾ ਪਾਪਾ ਜੀ, ਮੈਂ ਲਾਲ ਚੰਦ ਯਮਲਾ ਜੱਟ ਜੀ ਦਾ ਉਹਨਾਂ ਦੇ ਸ਼ਾਗਿਰਦ ਹਾਂ ਅਸੀਂ। ਉਹ ਰਾਸ਼ਟਰਪਤੀ ਅਵਾਰਡ ਮਿਲਿਆ ਉਹਨਾਂ ਨੂੰ, ਕਿੱਡੀ ਵੱਡੀ ਪਾਵਰ ਨੇ, ਤੇ ਉਹ ਲੋਕਾਂ ਦੇ ਵਿੱਚ ਦੀ ਜਾਂਦੇ ਸੀਗੇ, ਵਿੱਚ ਦੀ ਜਾਂਦੇ ਸੀ ਤੇ ਲੋਕਾਂ ਨੂੰ ਪਿਆਰ ਲੈਂਦੇ ਜਾਂਦੇ। ਉਹ ਜਿਹੜਾ ਚੁੱਕ ਕੇ ਕਿਸੇ ਨੂੰ ਮਾਰਿਆ, ਉਹ ਕਦੀ ਜ਼ਿੰਦਗੀ 'ਚ ਉਹਨਾਂ ਦਾ ਫੈਨ ਬਣ ਜਾਊ? ਨਹੀਂ ਬਣੂਗਾ। ਜੇ ਉਹ ਗੁਰਸਿੱਖ ਬੰਦੇ ਨੂੰ ਇਹੋ ਕੀਤਾ ਉਹਨੇ, ਇੱਕ ਨੂੰ ਨਹੀਂ, ਉਹਨੇ ਖਰਾ 100 ਬੰਦੇ ਨੂੰ, ਜਿੰਨਾ ਕਿੰਨਾ ਹਜ਼ਾਰਾਂ ਲੋਕਾਂ ਨੇ ਵੀਡੀਓ ਵੇਖੀ ਆ, ਪਰ ਉਹ ਕਲਾਕਾਰ ਨੂੰ ਚੰਗਾ ਨਹੀਂ ਕਹਿਣਗੇ, ਕਿਉਂਕਿ ਉਹ 'ਚ ਉਨੀ ਮੱਤ ਉਨੀ ਕੁ ਹੈ। ਉਹ ਕਲਾਕਾਰ 'ਚ ਕਲਾਕਾਰੀ ਸਿਰਫ ਇਹ ਨਹੀਂ ਵੀ ਗਾਣੇ ਟੇਪ ਸੁਣਨਾ ਹੀ ਆ ਜਾਂਦੀ ਆ, ਟੇਪ ਸੁਣਨਾ ਨਹੀਂ ਆਉਂਦੀ। ਟੇਪ ਦੇ ਉਹ ਟੇਪਾਂ ਸੁਣਦੇ ਕਲਾਕਾਰ ਨੇ, ਉਸਤਾਦ ਉਹਨਾਂ ਨੇ ਟੇਪਾਂ ਨੂੰ ਬਣਾਇਆ, ਗਾਣਿਆਂ ਨੂੰ ਗਾਣੇ ਸੁਣ ਕੇ ਤੇ ਕਲਾਕਾਰ ਬਣਨੇ। ਜਿਹਨਾਂ ਮਿਹਨਤਾਂ ਕਰਕੇ ਸ਼ਾਗਿਰਦੀ ਕੀਤੀ ਹੋਵੇ, ਸਕੂਲ ਦੇ ਵਿੱਚ ਪਹਿਲੀ ਤੋਂ ਲੈ ਕੇ 10ਵੀਂ ਤੱਕ ਜਾਈਏ ਤੇ 10ਵੀਂ ਹੁੰਦੀ ਆ, 10 ਸਾਲ ਲੱਗਦੇ ਫਿਰ ਪੜ੍ਹਦਿਆਂ। ਤੇ ਜਿਹੜੇ ਆ ਸੁਣ ਕੇ ਗਾਣਾ ਤੇ ਸਵੇਰ ਨੂੰ ਕਲਾਕਾਰ ਰਿਕਾਰਡਿੰਗ ਕਰਾ ਦੇਣੀ ਆ, ਉਹਨਾਂ ਨੂੰ ਉਸਤਾਦੀ ਸ਼ਾਗਿਰਦੀ ਦਾ ਪਤਾ ਨਹੀਂ, ਉਹਨਾਂ ਨੂੰ ਦੁਨੀਆ ਦਾ ਪਤਾ ਨਹੀਂ। ਉਹ ਸਮਝਦੇ ਵੀ ਅਸੀਂ ਗਾਇਕ ਬਣ ਗਏ, ਹੁਣ ਸਾਡੇ ਵਰਗਾ ਹੈ ਕੋਈ ਨਹੀਂ, ਤਾਂ ਹੀ ਫੈਨ ਨੂੰ ਸਮਝਦੇ।
ਠੀਕ ਹੈ ਜੀ। ਲਾਸਟ ਸਵਾਲ ਮੇਰਾ ਹਰਪਾਲ ਜੀ, ਜਿਹੜੇ ਕਿ ਰਿਸ਼ਪਾਲ ਰਸੀਲਾ ਤੇ ਮੋਹਣੀ ਰਸੀਲਾ ਦੇ ਜਿਹੜੇ ਦਰਸ਼ਕ ਨੇ, ਕਹਿ ਲਓ ਜਿਹੜੇ ਉਹਨਾਂ ਦੇ ਸਰੋਤੇ ਨੇ, ਜਿਹੜੇ ਦੇਸਾਂ ਵਿਦੇਸ਼ਾਂ 'ਚ ਦੇਖ ਰਹੇ ਨੇ, ਚਾਹੇ ਪੰਜਾਬ ਦੀ ਗੱਲ ਕਰੀਏ ਚਾਹੇ ਕੈਨੇਡਾ ਅਮਰੀਕਾ ਦੀ ਗੱਲ ਕਰੀਏ, ਉਹਨਾਂ ਸਰੋਤਿਆਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਅੱਜ ਬੜਾ ਭਾਵੁਕ ਕਰਨ ਵਾਲਾ ਦਿਨ ਆ, ਅੱਜ ਅੰਤਿਮ ਅਰਦਾਸ ਕੀਤੀ ਗਈ ਹੈ ਮੋਹਣੀ ਦੀ ਜੀ, ਮੋਹਣੀ ਰਸੀਲਾ ਜੀ ਦੀ, ਤੇ ਜਿਹੜੇ ਦਰਸ਼ਕ ਨੇ ਅੱਜ ਉਹਨਾਂ ਨੂੰ RPD channel ਰਾਹੀਂ ਕੀ ਆਪਣਾ ਸੰਦੇਸ਼ ਦੇਣਾ ਚਾਹੋਗੇ ਜਿਹੜੇ ਇੰਨਾ ਪਿਆਰ ਕਰਦੇ ਨੇ ਜਿਹੜੀ ਇਹ ਜੋੜੀ ਨੂੰ?
RPD channel ਜਿਹੜਾ ਨਾ, ਸਾਨੂੰ ਤਾਂ ਬੜੀ ਖੁਸ਼ੀ ਹੈ ਵੀ ਮਿਲ ਕੇ ਸੰਦੇਸ਼ ਇਹ ਦੇਣਾ ਚਾਹੁੰਦੇ ਵੀ ਭਾਈ ਵੇਖੋ, ਇਹ ਪਰਮਾਤਮਾ ਦੀ ਖੇਤੀ ਆ।
ਕੱਚੀ ਵੀ ਲੈ ਜਾਂਦਾ ਤੇ ਪੱਕੀ ਵੀ ਲੈ ਜਾਂਦਾ। ਪਰ ਸਾਨੂੰ ਸਾਰਿਆਂ ਨੂੰ ਹੌਸਲਾ ਕਰਨਾ ਪੈਣਾ। ਸਾਨੂੰ ਉਹਨਾਂ ਦੇ ਗਾਣੇ ਸੁਣ ਕੇ ਸਾਨੂੰ ਰੋਣ ਜ਼ਰੂਰ ਆਊਗਾ ਤੇ ਇਹ ਹੈ ਵੀ ਸਾਨੂੰ ਹੌਸਲਾ ਕਰਕੇ ਜੀਣਾ ਪਊਗਾ। ਸਾਰਿਆਂ ਨੂੰ ਇਹ ਬੇਨਤੀ ਕਰਦੇ ਵੀ ਤੁਸੀਂ ਉਹ ਪਰਮਾਤਮਾ ਨੂੰ ਕਹੋ ਵੀ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਸਾਰੇ ਪਰਿਵਾਰ ਨੂੰ, ਸਾਰੇ ਸਰੋਤਿਆਂ ਨੂੰ, ਜਿਹੜੇ ਉਹਨਾਂ ਦੇ ਫੈਨ ਜੇ, ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਹਰਪਾਲ ਸਿੰਘ ਜਿਹੜੇ ਠੱਠੇ ਵਾਲੇ ਤੇ ਖਾਸ ਕੇ ਜਿਹੜੀ ਮਾਝੇ ਦੀ ਜੋੜੀ, ਮੈਂ ਤਾਂ ਮਸ਼ਹੂਰ ਜੋੜੀ, ਤੇ ਉੱਥੋਂ ਜੇ ਗੱਲ ਕਰੀਏ ਰਿਸ਼ਪਾਲ ਰਸੀਲਾ ਤੇ ਮੋਹਣੀ ਰਸੀਲਾ, ਇਹ ਜਿਹੜੀਆਂ ਦੋ ਜੋੜੀਆਂ ਨੇ ਬੜਾ ਡਾਊਨ ਟੂ ਅਰਥ ਆ। ਅਸੀਂ ਦੇਖਿਆ ਜ਼ਮੀਨ ਤੋਂ ਜੁੜੇ ਨੇ ਅਤੇ ਅੱਜ ਕੱਲ੍ਹ ਵੀ ਹਮੇਸ਼ਾ ਅਸੀਂ ਦੇਖਿਆ ਵੀ ਬਿਨਾਂ ਬੌਂਸਰਾਂ ਤੋਂ, ਬਿਨਾਂ ਵੱਡੇ ਵੱਡੇ ਹਥਿਆਰਾਂ ਤੋਂ ਜਿਹੜੇ ਇਹ ਨਾਲ ਤੁਰਦੇ ਨੇ ਤੇ ਬਿਲਕੁਲ ਲੋਕਾਂ ਦੇ ਨਾਲ ਪਿਆਰ ਵੀ ਬੜਾ ਕਰਦੇ ਨੇ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਜੋੜੀ ਨੂੰ ਵੱਧ ਤੋਂ ਵੱਧ ਪਿਆਰ ਦਿਓ ਅਤੇ ਖਾਸ ਕਰਕੇ ਜਿਹੜਾ ਮੋਹਣੀ ਰਸੀਲਾ ਜਿਹੜੀ ਇਸ ਦੁਨੀਆ ਤੋਂ ਚਲ ਗਏ ਨੇ, ਅੱਜ ਉਹਨਾਂ ਦੀ ਅੰਤਿਮ ਅਰਦਾਸ ਜਿਹੜੀ ਕਿ ਗੁਰਦੁਆਰਾ ਸਾਹਿਬ ਵਿੱਚ ਕੀਤੀ ਗਈ ਆ। ਤੁਸੀਂ ਦੇਖਿਆ ਵੀ ਵੱਡੇ ਵੱਡੇ ਕਲਾਕਾਰ, ਵੱਡੇ ਵੱਡੇ ਇੰਡਸਟਰੀ ਏਰੀਆ, ਖਾਸ ਕਰਕੇ ਜਿਹੜੇ ਲੇਖਕ ਨੇ ਜਾਂ ਕਵਿਤਾ ਵਾਲੇ ਨੇ ਜਾਂ ਗੱਲ ਕਰੀਏ ਜਿਹੜੇ ਮਿਊਜ਼ਿਕ ਡਾਇਰੈਕਟਰ ਵਾਲੇ, ਹਰ ਕੋਈ ਜਿਹੜਾ ਚਾਹੇ ਰਾਜਨੇਤਾ ਵਾ, ਹਰ ਕੋਈ ਜਿਹੜਾ ਇੱਥੇ ਮੋਹਣੀ ਰਸੀਲਾ ਦੀ ਜਿਹੜੀ ਆ ਅੰਤਿਮ ਅਰਦਾਸ ਤੇ ਪਹੁੰਚਿਆ ਤੇ ਹਰ ਕਿਸੇ ਨੇ ਭਾਵੁਕ ਜਿਹੜੇ ਨੇ ਹੋਏ ਨੇ, ਆ ਕੇ ਸ਼ਬਦ ਜਿਹੜੇ ਦਿੱਤੇ ਗਏ ਨੇ ਵੀ ਮੋਹਣੀ ਰਸੀਲਾ ਜੀ ਨੂੰ ਪ੍ਰਮਾਤਮਾ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ ਅਤੇ ਪਰਿਵਾਰ ਨੂੰ ਭਾਣਾ ਬਖਸ਼ਣ ਦਾ ਜਿਹੜਾ ਬਲ ਬਖਸ਼ੇ। ਆਰਪੀਡੀ ਚੈਨਲ ਵੱਲੋਂ ਵੀ ਜਿਹੜਾ ਕਿ ਮੋਹਣੀ ਰਸੀਲਾ ਜੀ ਨੂੰ ਜਿਹੜੀ ਆ ਸ਼ਰਧਾਂਜਲੀ ਦਿੱਤੀ ਜਾਂਦੀ ਆ ਤੇ ਇਸੇ ਤਰ੍ਹਾਂ ਹੀ ਜਿਹੜਾ ਪਿਆਰ ਹੈ ਸਾਡੇ ਦਰਸ਼ਕ ਇਸੇ ਤਰ੍ਹਾਂ ਹੀ ਪਰਿਵਾਰ ਨੂੰ ਕਰਦੇ ਰਹਿਣ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, ਅੰਮ੍ਰਿਤਸਰ।
ਹੋਰ ਪ੍ਰੋਗਰਾਮਸ ਤੇ ਨਿਊ ਅਪਡੇਟਸ ਲਈ ਸਬਸਕ੍ਰਾਈਬ ਕਰੋ ਸਾਡਾ YouTube channel Udeek 24 ਤੇ ਕਲਿੱਕ ਕਰੋ ਬੈਲ ਆਈਕਨ ਤੇ।